ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਡੇ ਲਈ ਨਮਕੀਨ ਦੀ ਨਵੀਂ ਰੈਸਪੀ ਲੈ ਕੇ ਆਏ ਹਾਂ। ਉਹਦੇ ਲਈ ਆਪਾਂ ਨੇ ਲਈ ਆ ਇੱਕ ਕੱਪ ਮੂੰਗਫਲੀ ਦਾ, ਇੱਕ ਕੱਪ ਵੇਸਣ ਦਾ ਤੇ ਤਿੰਨ ਤੋਂ ਚਾਰ ਚਮਚੇ ਜਿਹੜੇ ਆਪਾਂ ਚੌਲਾਂ ਦਾ ਆਟਾ ਲਿਆ। ਵਿੱਚ ਪਾਇਆ ਨਮਕ ਤੇ ਮਿਰਚ, ਤੇ ਤੁਸੀਂ ਚਾਹੋ ਤਾਂ ਇੱਥੇ ਹਲਦੀ ਪਾ ਸਕਦੇ ਹੋ ਜਾਂ ਥੋੜ੍ਹਾ ਜਿਹਾ ਚਾਟ ਮਸਾਲਾ। ਉਸ ਤੋਂ ਬਾਅਦ ਆਪਾਂ ਤੇਲ ਪਾਵਾਂਗੇ ਇਹਦੇ ਵਿੱਚ, ਰਿਫਾਈਨਡ ਪਾਇਆ ਮੈਂ। ਇਹਦੇ ਨਾਲ ਆਪਾਂ ਇਹਨੂੰ ਗੁੰਨਾਂਗੇ, ਇਕੱਠਾ ਕਰਾਂਗੇ, ਮਿਕਸ ਕਰਾਂਗੇ, ਠੀਕ ਹੈ। ਇੱਥੇ ਪਾਣੀ ਦਾ ਯੂਸ ਮੈਂ ਅਜੇ ਬਿਲਕੁਲ ਨਹੀਂ ਕਰ ਰਹੀ। ਦੋ ਵਾਰੀ ਆਪਾਂ ਤੇਲ ਯੂਸ ਕਰਾਂਗੇ। ਉਸ ਤੋਂ ਬਾਅਦ ਜੇ ਜ਼ਰੂਰਤ ਲੱਗੀ ਤਾਂ ਹੱਥ ਨੂੰ ਪਾਣੀ ਲਾ ਕੇ ਆਪਾਂ ਇਹਨਾਂ ਨੂੰ ਮਲਾਂਗੇ, ਠੀਕ ਹੈ। ਪਾਣੀ ਵਿੱਚ ਇਹਦੇ ਬਿਲਕੁਲ ਨਹੀਂ ਪਾਉਣਾ ਗਾ ਤੁਸੀਂ, ਅਤੇ ਜੇ ਵਿੱਚ ਪਾਣੀ ਪਾ ਦੋਗੇ ਤਾਂ ਇਕੱਠਾ ਹੋ ਜਾਊਗਾ ਅਤੇ ਫਿਰ ਇਹ ਫਰਾਈ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਤੁਸੀਂ ਦੇਖੋ, ਇਹ ਇਕੱਲਾ ਇਕੱਲਾ ਪਿਆ ਨਮਕੀਨ ਆਪਣਾ, ਇਕੱਲਾ ਇਕੱਲਾ ਦਾਣਾ ਪਿਆ ਨਾ। ਇਹਨੂੰ ਤੁਸੀਂ ਬਣਾ ਕੇ ਸਟੋਰ ਕਰ ਸਕਦੇ ਹੋ ਅਤੇ ਦੋ ਤਿੰਨ ਮਹੀਨੇ ਲਈ ਇਹ ਕਿਤੇ ਵੀ ਖਰਾਬ ਨਹੀਂ ਹੁੰਦਾ ਗਾ। ਅਤੇ ਤੁਸੀਂ ਦੇਖੋ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨ ਲਿਆ। ਮੈਂ ਪਾਣੀ ਦਾ ਹੱਥ ਲਾ ਲਿਆ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪਾਣੀ ਦਾ ਹੱਥ ਲਾ ਸਕਦੇ ਹੋ, ਠੀਕ ਹੈ। ਅਤੇ ਹੁਣ ਤੁਸੀਂ ਦੇਖੋ, ਤੇਲ ਆਪਣਾ ਜਿਹੜਾ ਗਰਮ ਹੋ ਗਿਆ। ਤੇਲ ਕੋਸ਼ਿਸ਼ ਕਰਿਓ ਵੀ ਸਰ੍ਹੋਂ ਦਾ ਤੇਲ ਹੀ ਲਿਓ ਅਤੇ ਇਹਦੇ ਨਾਲ ਜਿਹੜਾ ਜ਼ਿਆਦਾ ਟੇਸਟੀ ਬਣਦਾ। ਸ਼ੁਰੂ 'ਚ ਤੁਸੀਂ ਗੈਸ ਆ ਜਿਹੜੀ ਹਾਈ ਕਰ ਲੈਣੀ ਹੈ, ਬਾਅਦ 'ਚ ਥੋੜ੍ਹੀ ਮੀਡੀਅਮ ਕਰ ਲਿਓ, ਠੀਕ ਆ। ਅਤੇ ਜਦੋਂ ਇਹ ਪੱਕ ਜੂਗਾ, ਇਸ ਤਰ੍ਹਾਂ ਝੱਗ ਆ ਜਿਹੜੀ ਉਹ ਖਤਮ ਹੋ ਜੂਗੀ ਅਤੇ ਉੱਪਰ ਨੂੰ ਆਉਣ ਲੱਗ ਜੂਗਾ ਅਤੇ ਆਪਣਾ ਨਮਕੀਨ ਬਣ ਕੇ ਜਿਹੜਾ ਤਿਆਰ ਹੋ ਜੂਗਾ, ਠੀਕ ਹੈ। ਅਤੇ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਵੀ ਤਿਆਰ ਕਰ ਲਿਓ ਅਤੇ ਫਿਰ ਮੈਨੂੰ ਦੱਸਿਓ ਕਿ ਜਦੋਂ ਤੁਸੀਂ ਆਪਣੇ ਘਰ ਮੇਰੇ ਤਰੀਕੇ ਨਾਲ ਟਰਾਈ ਕੀਤਾ ਤਾਂ ਕਿਸ ਤਰ੍ਹਾਂ ਬਣਿਆ ਅਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਹੈ ਨਾ। ਇਹ ਬਹੁਤ ਹੀ ਸੌਖੀ ਰੈਸਪੀ ਆ। ਇਹਦੇ 'ਚ ਜਿਹੜੀਆਂ ਗਿਰੀਆਂ ਉਹ ਐਟੋਮੈਟਿਕਲੀ ਇਕੱਲੀਆਂ ਇਕੱਲੀਆਂ ਰਹਿਣਗੀਆਂ, ਜੇ ਤੁਸੀਂ ਪਾਣੀ ਲਾਉਂਗੇ ਤਾਂ ਫਿਰ ਔਖਾ ਹੋ ਜਾਂਦਾ ਏ। ਅਤੇ ਹੁਣ ਤੁਸੀਂ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਣਾ ਨਮਕੀਨ ਸਾਰਾ ਆਪਾਂ ਫਰਾਈ ਕਰ ਲਿਆ। ਦੇਖੋ, ਗਿਰੀਆਂ ਆਪਣੀਆਂ ਇਕੱਲੀਆਂ ਇਕੱਲੀਆਂ ਪਈਆਂ ਏ ਅਤੇ ਬਹੁਤ ਹੀ ਟੇਸਟੀ ਨਮਕੀਨ ਬਣ ਕੇ ਤਿਆਰ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। Thank you.